ਅਸਲਾਮ ਅਲੈਕੁਮ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੇ ਹਾਂ ਸਾਰੇ ਚੰਗੇ ਭਲੇ ਤੇ ਵਧੀਆ
ਤੇ ਵਧੀਆ ਹੋਗੇ। ਦੁਆ ਹੈ ਅੱਲਾਹ ਪਾਕ ਸਾਰਿਆਂ ਨੂੰ ਖੁਸ਼ ਰੱਖੇ, ਆਬਾਦ ਰੱਖੇ ਤੇ ਚੜ੍ਹਦੀ ਕਲਾ 'ਚ ਰੱਖੇ।
ਤੇ ਚੜ੍ਹਦੀ ਕਲਾ 'ਚ ਰੱਖੇ।
ਸਾ- ਦੋਸਤੋ,
ਸਾਡੇ ਸਾਂਝੇ ਪੰਜਾਬ ਨੂੰ ਵੀ ਚੜ੍ਹਦੀ ਕਲਾ 'ਚ ਰੱਖੇ।
ਜਾਂ ਬੋਲਣਾ ਹੀ ਨਹੀਂ ਤੇ ਜਾਂ ਬੋਲਦੇ ਨੂੰ ਟੋਕਣਾ। ਚਲੋ, ਜਾਂ ਬੋਲਣ ਹੀ ਨਹੀਂ ਦੇਣਾ ਬਸ।
ਜਾਂ ਬੋਲਣ ਨਹੀਂ ਦੇਣਾ।
ਅੱਛਾ ਜੀ ਦੋਸਤੋ, ਅੱਜ ਜਿਹੜੀ ਅਸੀਂ ਵੀਡੀਓ ਲੈ ਕੇ ਆਏ ਹਾਂ, ਚੜ੍ਹਦੇ ਪੰਜਾਬ ਤੋਂ ਬੜੀ ਹੀ ਅਫਸੋਸਨਾਕ ਖਬਰ ਆਈ ਏ, ਬੜੀ ਹੀ ਭੈੜੀ ਜਿਹਨੂੰ ਕਹਿੰਦੇ ਆ ਉਹ ਘਟਨਾ ਹੋਈ ਏ ਕਿ ਸਾਡਾ ਇੱਕ ਭਰਾ ਸੁਖਵਿੰਦਰ ਕਲਕੱਤਾ, ਜਿਹੜਾ ਕਿ ਸਰਪੰਚ ਸਾਹਿਬ ਦਾ ਉਹ ਬੇਟਾ ਸੀ ਜਾਂ ਕੋਈ ਰਿਸ਼ਤੇਦਾਰ ਸੀ ਇੱਦਾਂ ਕਰਕੇ, ਉਹਨਾਂ ਦਾ ਕਤਲ ਹੋ ਗਿਆ ਤੇ ਜਿਹੜਾ ਬੜਾ ਬੇਦਰਦੀ ਨਾਲ ਕਤਲ ਹੋਇਆ ਹੈ, ਕਿਉਂਕਿ ਉਹ ਬੜੇ ਨੇਕ ਇਨਸਾਨ ਸਨ। ਉਹਨਾਂ ਦੇ ਬਾਰੇ ਦੱਸਿਆ ਜਾ ਰਿਹਾ ਕਿ ਉਹ ਲੋਕਾਂ ਦੀ ਆਵਾਜ਼ ਬੁਲੰਦ ਕਰਦੇ ਸਨ, ਯਾਨੀ ਕਿ ਲੋਕਾਂ ਦੇ ਵਾਸਤੇ ਖੜ੍ਹੇ ਹੁੰਦੇ ਹਨ, ਉਹਨਾਂ ਦੇ ਹੱਕ ਵਾਸਤੇ, ਤੇ ਹਕੂਮ ਹਾਂ ਹਕੂਮਤ ਦੇ ਯਾਨੀ ਕਿ ਜਿਹੜੇ ਭੈੜੇ ਕੰਮ ਹੁੰਦੇ ਹਨ ਉਹਨਾਂ ਨੂੰ ਉਜਾਗਰ ਕਰ ਆਵਾਜ਼ ਬੁਲੰਦ ਕਰਦੇ ਹਨ।
ਗਰੀਬਾਂ ਦੀ ਆਵਾਜ਼ ਬੁਲੰਦ ਕਰਦੇ ਸੀ। ਯਾਨੀ ਕਿ ਜੇ ਕਮਜ਼ੋਰ ਸੀ ਉਹਨਾਂ ਵਾਸਤੇ ਆਵਾਜ਼ ਬੁਲੰਦ ਕਰਦੇ ਸੀ, ਉਹਨਾਂ ਦੇ ਹਕੂਕ ਵਾਸਤੇ ਲੜਦੇ ਸੀ।
ਬਿਲਕੁਲ ਇੱਦਾਂ ਹੀ ਹੈ। ਤੇ ਬਾਕੀ ਜਿਹੜੀ ਸਾਡੀਆਂ ਹਕੂਮਤਾਂ ਤੇ ਸਾਡੇ ਵੱਡ ਵਡੇਰੇ ਜਿਹੜੇ ਅ, ਸਰ ਸਰਪੰਚ ਵਗੈਰਾ ਹੁੰਦੇ ਨੇ, ਉਹਨਾਂ ਦੇ ਜਿਹੜੇ ਅਮ, ਕਾਲੇ ਕਰਤੂਤ ਹੀ ਲਾ ਲਓ, ਕਾਲੇ ਕਰਤੂਤ ਲਾ ਲਓ ਜਾਂ ਜਿਹੜੇ ਵੀ ਉਹਨਾਂ ਦਾ ਜ਼ੁਲਮ ਵਗੈਰਾ ਕਰਦੇ ਨੇ, ਉਹਨਾਂ ਦੇ ਉਹ ਪਰਦਾ ਚਾਕ ਕਰਦੇ ਹਨ, ਯਾਨੀ ਕਿ ਹੱਕ ਦੇ, ਸਿੱਧੀ ਕਹਿ ਲਓ ਕਿ ਹੱਕ ਦੇ ਆਵਾਜ਼ ਬੁਲੰਦ ਕਰਦੇ ਹਨ।
ਬਸ ਦੇਖੋ ਤੇ ਹੁੰਦਾ ਇਦਾਂ ਹੀ ਹੈ।
ਤੇ ਅੱਜ ਉਹਨਾਂ ਨੂੰ ਇਸ ਦੁਨੀਆ ਤੋਂ ਹਾਂ
ਤੇ ਵੇਖਿਆ ਜਾਵੇ ਨਾ ਤੇ ਜਿਹੜੇ ਹੱਥ 'ਚ ਆਵਾਜ਼ ਬੁਲੰਦ ਕਰਦੇ ਉਹਦਾ ਹੁੰਦਾ ਵਿਚਾਰਾ ਨਾਲ ਇਦਾਂ ਹੀ ਹੈ।
ਇਵੇਂ ਹੀ ਹੁੰਦਾ ਬਿਲਕੁਲ। ਇੱਥੇ ਸਾਡੇ ਮੈਂ ਕਹਿੰਦਾ ਵੀ ਚੜ੍ਹਦੇ ਤੇ ਲਹਿੰਦੇ ਪੰਜਾਬ ਵੱਲ, ਸਾਡੇ ਵੈਸੇ ਲਹਿੰਦੇ ਪੰਜਾਬ ਵੱਲ ਇਹ ਆ ਕਿ ਉਹਨੂੰ ਚੁੱਕ ਕੇ ਜੇਲ੍ਹ 'ਚ ਸੁੱਟ ਛੱਡਦੇ ਨੇ, ਕੋਈ ਝੂਠਾ ਕੇਸ ਪਾ ਛੱਡਣਗੇ, ਉਹਨੂੰ ਜੇਲ੍ਹ 'ਚ ਸੁੱਟ ਛੱਡਣਗੇ, ਤੇ ਚੜ੍ਹਦੇ ਵੱਲ ਤੇ ਸਿੱਧਾ ਕਤਲ ਹੀ ਕਰ ਛੱਡਦੇ ਨੇ ਮੇਰੇ ਨਾਲ।
ਹਾਂਜੀ। ਇਹ ਸਰਾਸਰ ਨਾਇਨਸਾਫੀ ਹੈ, ਇੱਦਾਂ ਹੋਣਾ ਨਹੀਂ ਚਾਹੀਦਾ ਕਿ ਜੇ ਇਨ- ਅ- ਕੋਈ ਅਸ- ਅਸੀਂ ਅੱਗੇ ਵੱਧ ਕੇ ਆਪਣੇ ਆਵਾਮ ਦੀ ਖਿਦਮਤ ਨਹੀਂ ਕਰਨੀ ਤੇ ਇਨਸਾਨੀਅਤ ਤੇ ਖਤਮ ਹੋ ਜਾਣੀ ਵੈਸੇ ਹੀ।
ਤੇ ਇਹ ਹਾਂ ਦੇਖੋ ਕਿ ਉਹ ਲੋਕਾਂ ਵਾਸਤੇ ਲੜਦਾ ਰਿਹਾ ਸਾਰੀ ਉਮਰ, ਉਹਨੇ ਲੋਕਾਂ ਵਾਸਤੇ, ਗਰੀਬ ਆਵਾਮ ਵਾਸਤੇ ਆਵਾਜ਼ ਉਠਾਈ ਏ। ਅੱਜ ਉਹਦਾ ਵਿਚਾਰੇ ਦਾ ਕਤਲ ਹੋ ਗਿਆ। ਹੁਣ ਉਹਦੇ ਛੋਟੇ ਬੱਚੇ ਹੋਣਗੇ, ਉਹਦੇ ਘਰ ਪਰਿਵਾਰ ਹੋਏਗਾ, ਉਹਦੇ ਬੀਵੀ ਹੋਏਗੀ, ਮਾਂ ਪਿਓ ਹੋਏਗਾ, ਉਹਨਾਂ ਵਿਚਾਰਿਆਂ 'ਤੇ ਕੀ ਬੀਤੀ ਹੋਏਗੀ, ਉਹਨਾਂ ਵਿਚਾਰਿਆਂ ਦਾ ਹੁਣ ਕੌਣ ਸਾਨੇਹਾਲ ਬਣੇਗਾ, ਉਹਨਾਂ ਨੂੰ ਕਿਆ ਉਹਨਾਂ ਨੂੰ ਇਨਸਾਫ ਮਿਲੇਗਾ? ਸਾਨੂੰ ਤਾਂ ਨਜ਼ਰ ਨਹੀਂ ਆਉਂਦਾ, ਕਿਉਂਕਿ ਜਿਹਨੇ ਆਖਰ ਜਿਹਨੇ ਉਹਨੂੰ ਮਰਵਾਇਆ ਹੈ ਉਹ ਕੋਈ ਤਗੜਾ ਹੀ ਬੰਦਾ ਹੋਣਾ, ਹੋ ਸਕਦਾ ਵਾ ਕੋਈ ਸਰਕਾਰ ਦਾ ਹੀ, ਸਰਕਾਰ 'ਚ ਹੀ ਬੰਦਾ ਸ਼ਾਮਲ ਹੋਵੇ, ਕਿਉਂਕਿ ਜਦੋਂ ਸਰਕਾਰਾਂ ਦੇ ਖਿਲਾਫ ਬੋਲੋ ਫਿਰ ਸਰਕਾਰਾਂ ਨੂੰ ਮਿਰਚਾਂ ਲੱਗਦੀਆਂ ਨੇ ਤੇ ਸਰਕਾਰ ਫਿਰ ਇਵੇਂ ਹੀ ਮੈਨੂੰ ਤਾਂ ਲੱਗਦਾ ਵੀ ਲਾਜ਼ਮੀ ਸਰਕਾਰ, ਬਹਰਹਾਲ ਮੈਂ ਕਨਫਰਮ ਨਹੀਂ ਕਹਿ ਸਕਦਾ, ਇਹ ਹੁਣ ਅੱਗੇ ਚੱਲ ਕੇ ਪਤਾ ਲੱਗੇਗਾ। ਦੇਖਦੇ ਹਾਂ ਕਿ ਉਹਨੂੰ ਇਨਸਾਫ ਮਿਲਦਾ ਕਿ ਨਹੀਂ, ਕਿਉਂਕਿ ਉਹਦੇ ਕਾਫੀ ਲੋਕ ਨਾ ਉਹਦੇ ਹੱਕ 'ਚ ਖੜ੍ਹੇ ਹੋ ਗਏ ਨੇ, ਉਹਦੇ ਮਗਰ, ਉਹਦੇ ਚਾਹਣ ਵਾਲੇ, ਉਹਦੇ ਮ- ਖਾਨਦਾਨ ਵਾਲੇ, ਉਹਦੇ ਪਰਿਵਾਰ ਵਾਲੇ ਸਾਰੇ, ਯਾਨੀ ਕਿ ਉਹਨਾਂ ਨੇ ਧਰਨਾ ਵੀ ਦਿੱਤਾ ਤੇ ਉਹਦੇ ਵਾਸਤੇ ਆਵਾਜ਼ ਵੀ ਉਠਾ ਰਹੇ ਨੇ।
ਹਾਂਜੀ।
ਹੁਣ ਦੇਖੋ ਉਹਨੂੰ ਇਨਸਾਫ ਮਿਲਦਾ ਕਿ ਨਹੀਂ। ਅੱਲਾਹ ਪਾਕ, ਅਸੀਂ ਤੇ ਚਾਹੁੰਦੇ ਹਾਂ, ਦੁਆ ਕਰਨੇ ਹਾਂ ਉਹਨੂੰ ਇਨਸਾਫ ਦਿੱਤਾ ਜਾਵੇ ਕਿ ਨਾਹੱਕ ਉਹਦਾ ਕਤਲ ਕੀਤਾ ਗਿਆ ਵਾ।
ਹਾਂਜੀ, ਉਹਨੂੰ ਇਨਸਾਫ ਮਿਲੇ ਲਾਜ਼ਮੀ ਆ। ਹਾਂਜੀ, ਬਿਲਕੁਲ।
ਤੇ ਚਲੋ ਪਹਿਲਾਂ ਵੀਡੀਓ ਵੇਖ ਲੈਂਦੇ ਹਾਂ ਜੀ, ਉੱਥੇ ਇੱਕ ਵੀਡੀਓ ਆਈ ਏ, ਉਹ ਦੇਖਦੇ ਹਾਂ, ਫਿਰ ਗੱਲ ਕਰਦੇ।
ਸਤਿ ਸ਼੍ਰੀ ਅਕਾਲ ਜੀ, ਮੈਂ ਰਤਨਦੀਪ ਸਿੰਘ ਧਾਲੀਵਾਲ। ਅੱਜ ਹਲਕਾ ਭਦੌੜ ਦੇ ਪਿੰਡ ਸਹਿਣਾ ਦੇ ਵਿੱਚ ਬੜੀ ਦੁਖਦਾਈ ਘਟਨਾ ਹੋਈ ਆ। ਸਾਬਕਾ ਸਰਪੰਚ ਦੇ ਸੁਪੁੱਤਰ ਸੁਖਵਿੰਦਰ ਸਿੰਘ ਕਲਕੱਤਾ ਨੂੰ ਗੋਲੀ ਮਾਰ ਕੇ ਉਹਨਾਂ ਦਾ ਕਤਲ ਕਰ ਦਿੱਤਾ ਗਿਆ ਹੈਗਾ। ਕਤਲ ਤੋਂ ਬਾਅਦ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆ ਰਹੀਆਂ ਹੈਗੀਆਂ ਤੇ ਇੱਕ ਜਿਹੜੀ ਕਥਿਤ ਵੀਡੀਓ, ਜਿਹੜਾ ਲਾਈਵ ਦਾ ਇੱਕ ਜਿਹੜਾ ਵੱਡਾ ਖੁਲਾਸਾ ਅਸੀਂ ਕਰਨ ਜਾ ਰਹੇ ਹਾਂ। ਇੱਕ
ਇਹ ਮੈਨੂੰ ਗੱਲ ਭੁੱਲ ਗਈ ਕਿ ਜਿਹਨੇ ਕਤਲ ਕੀਤਾ ਨਾ, ਉਹ ਮੁੰਡਾ ਕਤਲ ਕਰਕੇ ਤੇ ਬਾਅਦ ਚ ਉਹਨੇ ਲਾਈਵ ਵੀਡੀਓ ਬਣਾਈ ਆਪਣੇ ਆਪ ਦੀ। ਉਹਨੇ ਆਪਣਾ ਚਿਹਰਾ ਵੀ ਵਿਖਾਇਆ ਕਿ ਮੈਂ ਇਹਨੂੰ ਮਾਰ ਰਿਹਾ ਤੇ ਮੈਂ ਫਲਾਨ ਕਰਦਾ, ਠੀਕ ਕਰ ਰਿਹਾ ਵੇ।
ਬੜੀ ਬਹਾਦਰੀ,
ਕਿੰਨੀ ਵੇਖ ਨਾ ਉਹਦੀ ਬਹਾਦਰੀ, ਉਹਦੀ ਬਹਾਦਰੀ ਤੇ ਇਹਨੂੰ ਕਹਿੰਦੇ, ਇਹਨੂੰ ਬਗੈਰਤੀ ਕਹਿੰਦੇ ਆ, ਬਹਾਦਰੀ ਤੇ ਨਹੀਂ ਇਹਨੂੰ ਕਹਿ ਸਕਦੇ।
ਫੇਰ ਵੀ ਉਹਨੂੰ ਡਰ ਖੌਫ ਨਹੀਂ ਨਾ ਉਹਦੇ ਪਿੱਛੇ, ਹੱਥ ਹੈ ਨਾ, ਤੇ ਉਹਨੂੰ ਉਹਨੂੰ ਕੋਈ ਡਰ ਨਹੀਂ ਕਿ ਮੈਂ ਉਹਨੇ ਉਹਦਾ ਯਾਨੀ ਕਿ ਪੂਰੀ ਆਵਾਮ ਦੇ ਸਾਹਮਣੇ ਉਹਨੇ ਵੀਡੀਓ ਬਣਾ ਕਤਲ ਕੀਤਾ ਇਨਸਾਨ ਦਾ।
ਡਰ ਖੌਫ, ਉਹਦੇ ਮਗਰ ਹੱਥ ਹੈ ਨਾ, ਤੇ ਉਹਨੂੰ ਯਾਨੀ ਕਿ ਉਹਨੂੰ ਬੇਖੌਫ ਹੈ, ਉਹਨੂੰ ਇੰਨੀ ਯਾਨੀ ਕਿ ਸਾਡੇ ਮੈਂ ਕਹਿੰਦਾ ਇਹ ਮੁਲਕਾਂ 'ਚ ਇਨਸਾਫ ਹੀ ਮੁੱਕ ਗਿਆ ਕਿ ਇੱਕ ਬੰਦਾ ਕਤਲ ਕਰਦਾ ਵਾ, ਕਤਲ ਕਰਕੇ ਫਿਰ ਵੀਡੀਓ ਬਣਾਉਂਦਾ ਵਾ, ਫਿਰ ਵੀ ਉਹ ਉਹ ਨਹੀਂ ਫੜਿਆ ਜਾਂਦਾ ਜਾਂ ਉਹਨੂੰ ਸਜ਼ਾ ਨਹੀਂ ਦਿੱਤੀ ਜਾਂਦੀ, ਤੇ ਫਿਰ ਇਹ ਕਾਨੂੰਨ ਲਾ ਕਾਨੂੰਨੀਅਤ ਹੀ ਹੈ ਨਾ।
ਬਿਲਕੁਲ।
ਵੀਹ ਤੋਂ ਤੀਹ ਸਕਿੰਟਾਂ ਦਾ ਲਾਈਵ ਆ ਜਿਹੜਾ ਤੁਸੀਂ ਵੀਡੀਓ ਦੇ ਵਿੱਚ ਚੱਲਦਾ ਵੀ ਦੇਖੋਗੇ। ਕਤਲ ਕਰਨ ਵਾਲੇ ਨੇ ਕਤਲ ਕਰਕੇ ਇੱਕ ਲਾਈਵ ਵੀ ਕੀਤਾ ਗਾ। ਜਿਹੜੀ ਪਿੱਛੇ ਸਾਡੇ ਗੱਡੀ ਖੜੀ ਆ ਬਠਿੰਡਾ ਨੰਬਰ, ਇਸੇ ਗੱਡੀ ਦੇ ਵਿੱਚ ਜਿਹੜਾ ਗਾ ਕਾਤਲ ਉਹ ਆਇਆ ਸੀ ਤੇ ਇਸੇ ਗੱਡੀ ਦੇ ਵਿੱਚ ਫਰਾਰ ਹੋਇਆ। ਇਹ ਹੁਣ ਪੁਲਿਸ ਨੇ ਬਰਾਮਦ ਕਰ ਰਹੀ ਆ। ਜਦੋਂ ਅਸੀਂ ਇਹ ਵੀਡੀਓ ਕਰ ਰਹੇ ਹਾਂ, ਅਸੀਂ ਸਹਿਣਾ ਥਾਣਾ ਦੇ ਵਿੱਚ ਖੜੇ ਆ। ਜਿਹੜਾ ਸਮਾਂ ਗਾ ਉਹ ਸਵਾ ਦਸ, ਸਾਢੇ ਦਸ ਦੇ ਤਕਰੀਬਨ ਹੋਇਆਗਾ। ਸਾਡੇ ਨਾਲ ਪਰਿਵਾਰਕ ਮੈਂਬਰ ਨੇ, ਸੁਖਵਿੰਦਰ ਸਿੰਘ ਦੇ ਭਰਾ ਨੇ, ਉਹਨਾਂ ਦੇ ਮਾਸੀ ਦੇ ਬੇਟੇ ਨੇ। ਕੀ ਗੱਲਬਾਤ ਹੋਈ ਆ, ਇਹਨਾਂ ਤੋਂ ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਬਾਈ ਜੀ, ਤੁਹਾਡਾ ਨਾਮ ਕੀ ਹੈ?
ਬਾਈ ਜੀ, ਮੇਰਾ ਨਾਮ ਹਰਕੀਰਤ ਸਿੰਘ ਹੈ ਜੀ।
ਜੀ।
ਸੁਖਵਿੰਦਰ ਬਾਈ ਮੇਰੇ ਮਾਸੀ ਦੇ ਬੇਟੇ ਸੀਗੇ ਜੀ ਵੱਡੇ।
ਜੀ।
ਠੀਕ, ਅੱਜ ਮਤਲਬ ਕਿਸੇ ਜ਼ਰੂਰੀ ਕੰਮ ਲਈ ਉਹਨਾਂ ਨੇ ਜਾਣਾ ਸੀਗਾ ਤੇ ਇਸੇ ਦੌਰਾਨ ਉਹਨਾਂ ਨੇ ਰਾਸਤੇ 'ਚ ਮਤਲਬ ਪਿੰਡ ਦੀ ਹੀ ਇੱਕ ਦੁਕਾਨ ਤੇ ਰੁਕੇ ਤੇ ਜਿੱਥੇ ਇੱਕ ਮਤਲਬ ਪਿੰਡ ਦਾ ਹੀ ਮੁੰਡਾ ਆਇਆ ਜਿਹੜਾ ਉਹਦੇ ਮਤਲਬ ਸਿਰ ਦੇ ਵਿੱਚ ਗੋਲੀ ਮਾਰ ਕੇ ਭੱਜ ਗਿਆ।
ਜੀ। ਜੀ, ਹੂੰ।
ਤੇ ਉੱਥੇ ਉਹ ਆਈ ਟਵੰਟੀ ਗੱਡੀ ਤੇ ਆਇਆ ਸੀਗਾ ਜੀ।
ਜੀ।
ਤੇ ਉਹਦੇ ਵਿੱਚ ਹੀ ਉਹ ਬੈਠ ਕੇ ਫਰਾਰ ਹੋ ਗਿਆ।
ਹੂੰ।
ਤੇ ਵਜ੍ਹਾ ਮਤਲਬ ਕਤਲ ਦੀ ਇਹ ਆ ਵੀ ਜਿਹੜਾ ਸੁਖਵਿੰਦਰ ਬਾਈ ਸੀਗੇ ਜੀ, ਇਹ ਰਾਜਨੀਤਿਕ ਤੌਰ ਤੇ ਕਾਫੀ ਐਕਟਿਵ ਸੀਗੇ ਜੀ ਤੇ ਮਤਲਬ ਮੁੱਦਿਆਂ ਨੂੰ ਚੱਕਦੇ ਰਹਿੰਦੇ ਸੀਗੇ ਜੀ।
ਜੀ,
ਇਸ ਕਰਕੇ ਜੀ ਇਹਦਾ ਬਾਈ ਦਾ ਕਤਲ ਕਰਵਾਇਆ ਗਿਆ ਜੀ। ਤੇ ਸਾਨੂੰ ਮਤਲਬ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਵੀ ਉਹਦੇ ਲਈ ਇਨਸਾਫ ਲਈ ਉਹਦੇ ਲਈ ਗੁਹਾਰ ਲਗਾਈ ਜਾਵੇ ਬਸ ਜੀ।
ਜਿਹੜੇ ਮਤਲਬ ਗੋਲੀ ਚੱਲੀ ਉਹਨਾਂ ਦੇ ਕਿੱਥੇ ਅਸਲ ਦੇ ਵਿੱਚ ਗੋਲੀ ਵੱਜੀ? ਕੋਈ ਕਹਿ ਰਿਹਾ ਧੌਣ ਤੇ, ਕੋਈ ਮੱਥੇ ਤੇ, ਕਿਵੇਂ?
ਬਾਈ ਜੀ, ਉਹਨਾਂ ਦੇ ਉਹ ਜਿਹੜਾ ਬੰਦਾ ਆਇਆ, ਜਦੋਂ ਉਹ ਦੁਕਾਨ 'ਚ ਵੜਿਆ, ਮਤਲਬ ਪਿੰਡ ਦੇ ਕਰਕੇ ਇਹਨਾਂ ਨੇ ਕੋਈ ਮਤਲਬ ਜ਼ਿਆਦਾ ਉਹਦੇ ਵੱਲ ਧਿਆਨ ਨਹੀਂ ਦਿੱਤਾ। ਇਹਨਾਂ ਨੂੰ ਮਤਲਬ ਉਮੀਦ ਵੀ ਨਹੀਂ ਸੀ ਵੀ ਆਹ ਕੰਮ ਹੋ ਜੂ ਜੀ।
ਜੀ।
ਉਹ ਦੁਕਾਨ ਦੇ ਇੱਕ ਅੰਦਰ ਕੈਬਨ ਸੀਗਾ ਬਣਿਆ, ਪਹਿਲਾਂ ਕੈਬਨ 'ਚ ਗਿਆ ਜੀ।
ਜੀ।
ਕੈਬਨ 'ਚੋਂ ਵਾਪਸੀ ਦੇ ਸਮੇਂ ਉਹਨੇ ਜੀ ਸਿਰ ਦੇ ਖੱਬੇ ਪਾਸੇ ਗੋਲੀ ਮਾਰੀ, ਜਿਹੜੀ ਕਿ ਮਤਲਬ ਉਹਦੀ ਮੌਕੇ 'ਤੇ ਹੀ ਮੌਤ ਦਾ ਕਾਰਨ ਬਣ ਗਈ ਜੀ।
ਹੂੰ ਬਸ ਸਿਰ 'ਚ ਗੋਲੀ ਮਾਰੀ ਆ ਤੇ ਉਹ ਕਹਿੰਦੇ ਇੱਥੋਂ ਧੌਣ ਵਿੱਚ ਦੀ ਨਿਕਲੀ ਆ ਗੋਲੀ।
ਬਾਈ ਜੀ, ਉਹ ਸਿਰ ਤੋਂ ਵੱਜੀ ਆ, ਇਧਰੋਂ ਗਰਦਨ ਤੋਂ ਤੀ ਹੋ ਕੇ ਜੀ ਆ ਮੋਢੇ ਦੇ ਵਿੱਚ ਵੱਜੀ ਹੋਈ ਹੈ ਜੀ ਉਹ।
ਫਸ ਗਈ ਮੋਢੇ 'ਚ, ਮੋਢੇ 'ਚ ਫਸ ਜੀ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਬਾਈ ਜੀ।
ਤੇ ਹੁਣ ਜਿਹੜੀ ਸੁਖਵਿੰਦਰ ਦੀ ਡੈੱਡ ਬੋਡੀ ਨੂੰ ਮੋਰਚਰੀ 'ਚ ਲਿਜਾਇਆ ਗਿਆ ਹੈਗਾ?
ਹਾਂਜੀ ਬਾਈ ਜੀ, ਜੋ ਮਤਲਬ ਪੁਲਿਸ ਦੀ ਪ੍ਰਕਿਰਿਆ ਜੀ, ਮਤਲਬ ਉਹ ਚੱਲ ਰਹੀ ਹੈ ਇਹਨਾਂ ਦੀ।
ਜੀ। ਜੀ।
ਤੇ ਮਤਲਬ ਸਾਨੂੰ ਮਤਲਬ ਪੁਲਿਸ ਨੇ ਇੱਥੇ ਲਿਆਂਦਾ ਜੀ, ਹੁਣ ਸਾਨੂੰ ਉੱਥੇ ਮਤਲਬ ਨਹੀਂ ਪਤਾ ਵੀ ਕੀ ਚੱਲ ਰਿਹਾ ਕੀ ਨਹੀਂ ਚੱਲ ਰਿਹਾ ਜੀ।
ਜੀ।
ਸਾਡੇ ਇੱਥੇ ਮਤਲਬ ਬਿਆਨਾਂ ਲਈ ਪੁਲਿਸ ਲੈ ਕੇ ਆਈ ਹੈ ਜੀ ਸਾਨੂੰ।
ਜੀ।
ਠੀਕ ਹੈ, ਜੋ ਬਣਦੀ ਕਾਨੂੰਨੀ ਕਾਰਵਾਈ ਹੁੰਦੀ ਹੈ ਪੁਲਿਸ ਦੀ, ਉਹ ਮਤਲਬ ਆਪਣੀ ਇਹ ਲੱਗੇ ਹੋਏ ਨੇ ਜੀ।
ਜੀ। ਤੇ ਜਿਹੜਾ ਇਹ ਮੁੰਡਾ ਸੀਗਾ ਜਿਹੜਾ ਇਹਨੇ ਲਾਈਵ ਵਗੈਰਾ ਕੀਤਾ ਗਾ, ਉਹਦੇ ਬਾਰੇ ਪੁਲਿਸ ਨੇ ਤੁਹਾਨੂੰ ਕੁਝ ਦੱਸਿਆ ਗਾ ਵੀ ਉਹ ਲਾਈਵ?
ਨਹੀਂ ਬਾਈ ਜੀ, ਉਹਦੇ ਬਾਰੇ ਸਾਡੀ ਮਤਲਬ ਕਿਸੇ ਨਾਲ ਮਤਲਬ ਸੀ ਤਾਂ ਸ਼ੌਕਿੰਗ ਆ ਬਾਈ ਜੀ, ਤੁਹਾਨੂੰ ਪਤਾ ਹੀ ਆ ਵੀ ਇੱਥੇ ਲੋਕਾਂ ਦਾ ਵੱਡਾ ਹਜੂਮ ਆ ਉਸਦੇ ਪਿੱਛੇ ਖੜਾ, ਵੀ ਸਾਨੂੰ ਤਾਂ ਸਮਝ ਨਹੀਂ ਆ ਰਿਹਾ ਵੀ ਮਤਲਬ ਭਾਣਾ ਕੀ ਵਾਪਰ ਗਿਆ ਜੀ।
ਜੀ ਜੀ। ਹੂੰ ਇਹ ਮੁੰਡਾ ਪਿੰਡ ਦਾ ਹੀ ਹੈ, ਕਨਫਰਮ ਆ?
ਹਾਂ ਬਾਈ ਜੀ, ਇਹ ਮਤਲਬ ਜਿੰਨੇ ਵੀ ਉੱਥੇ ਹੋਰ ਵੀ ਚਸ਼ਮਦੀਦ ਸੀਗੇ ਜੀ, ਮਤਲਬ ਤਕਰੀਬਨ ਬੱਸ ਸਟੈਂਡ 'ਤੇ ਇਹ ਘਟਨਾ ਵਾਪਰੀ ਹੈ ਜੀ।
ਜੀ। ਜੀ।
ਉੱਥੇ ਬਹੁਤ ਮਤਲਬ ਲੋਕਾਂ ਦਾ ਹਜੂਮ ਸੀਗਾ ਜੀ।
ਜੀ।
ਅਤੇ ਬਾਕੀ ਤੁਹਾਨੂੰ ਪਤਾ ਹੀ ਆ ਵੀ ਸੁਖਵਿੰਦਰ ਕਲਕੱਤਾ ਜਿਹੜਾ ਮਤਲਬ ਸਰਪੰਚ ਦੇ ਤੌਰ 'ਤੇ ਜਾਣਿਆ ਜਾਂਦਾ ਸੀਗਾ ਜੀ ਪੰਜਾਬ ਦੇ ਵਿੱਚ, ਅਤੇ ਉਹਦੇ ਕਰਕੇ ਲੋਕਾਂ ਨੂੰ ਮਤਲਬ ਉਹਨੂੰ ਮੌਕੇ 'ਤੇ ਹੀ ਲੋਕਾਂ ਨੇ ਪਛਾਣ ਲਿਆ ਸੀਗਾ ਜੀ।
ਜੀ। ਜੀ। ਜੀ। ਹੂੰ ਹਾਂ, ਉਹ ਲਾਈਵ 'ਚ ਵੀ ਉਹਦਾ ਚਿਹਰਾ ਦਿਖਾਉਂਦਾ ਗਾ ਉਹਦਾ।
ਅਤੇ ਹਾਂਜੀ ਹਾਂਜੀ ਹਾਂਜੀ।
ਕੋਈ ਕੋਈ ਤੁਹਾਨੂੰ ਲੱਗਦਾ ਇਹਦੇ ਪਿੱਛੇ ਕੋਈ ਹੋਰ, ਜਿਵੇਂ ਦੱਸਿਆ ਜਾ ਰਿਹਾ ਵੀ ਇਹ ਬਹੁਤ ਕਰੀਬੀ ਸੀਗੇ, ਮਿੱਤਰ ਸੀਗੇ ਜਾਂ ਕੁਛ ਵੀ ਇਹਦੇ
ਨਹੀਂ ਬਾਈ ਜੀ, ਮਤਲਬ ਜਿਹੜਾ ਸੁਖਵਿੰਦਰ ਸੀਗਾ ਜੀ, ਉਹ ਮਤਲਬ ਇਹ ਦੱਸਿਆ ਜਾ ਰਿਹਾ ਵੀ ਇਹ ਨਸ਼ਈ ਕਿਸਮ ਦਾ ਆਦਮੀ ਸੀਗਾ ਜੀ।
ਜਿਹੜਾ?
ਹਾਂਜੀ, ਹਰਜਿੰਦਰ ਸਿੰਘ ਆ ਜਿਹੜਾ ਮਤਲਬ ਜਿੰਦਰ ਜਿਹਨੇ ਕਹਿੰਦੇ ਆ ਵੀ ਗੋਲੀ ਮਾਰੀ ਆ ਜੀ।
ਅੱਛਾ।
ਮਤਲਬ ਸੁਖਵਿੰਦਰ ਦਾ ਇਸ ਤਰ੍ਹਾਂ ਦੇ ਬੰਦਿਆਂ ਨਾਲ ਮਤਲਬ ਮੈਂ ਨਹੀਂ ਸਮਝਦਾ ਕੋਈ ਵਾਸਤਾ ਸੀਗਾ ਜੀ।
ਹੂੰ।
ਮਤਲਬ ਪਿੰਡ ਦਾ ਸਰਪੰਚ ਮਤਲਬ ਦੇ ਤੌਰ 'ਤੇ ਵਾਪਰਨ ਕਾਰਨ ਹੋ ਸਕਦਾ ਵੀ ਉਹ ਮਤਲਬ ਕੋਈ ਜਾਣ ਪਛਾਣ ਹੋਵੇ ਜੀ, ਪਰ ਨਿੱਜੀ ਤੌਰ 'ਤੇ ਇਹਨਾਂ ਦੀ ਆਪਾਂ ਜੇ ਕਹੀਏ ਕੋਈ ਦੋਸਤੀ ਵਗੈਰਾ ਨਹੀਂ ਸੀ, ਕਿਉਂਕਿ ਤੁਹਾਨੂੰ ਪਤਾ ਹੀ ਆ ਸੁਖਵਿੰਦਰ ਸਿੰਘ ਨਸ਼ੇ ਦੇ ਖਿਲਾਫ ਵੀ ਬਹੁਤ ਪ੍ਰਚਾਰ ਕਰਦਾ ਰਿਹਾ, ਵੀ ਉਹ ਇਸ ਤਰ੍ਹਾਂ ਦੇ ਮਤਲਬ ਕਿਸੇ ਬੰਦੇ ਨੂੰ ਨਾਲ ਲੈ ਕੇ ਨਹੀਂ ਚੱਲਣ ਵਾਲਿਆਂ 'ਚੋਂ ਸੀ ਜੀ।
ਹੂੰ। ਜੀ। ਹੂੰ ਜੀ। ਤੇ ਹੁਣ ਤੁਹਾਡਾ ਕੀ ਅਗਲਾ, ਮਤਲਬ ਕਿ ਇਹ ਕਹਿ ਰਹੇ ਆ ਵੀ ਪ੍ਰਸ਼ਾਸਨ ਕਹਿ ਰਿਹਾ ਵੀ ਸੁਬਾਹ ਪੋਸਟਮਾਰਟਮ ਹੋਊਗਾ, ਉਸ ਤੋਂ ਬਾਅਦ ਤੁਸੀਂ ਕੀ, ਤੁਹਾਨੂੰ ਪੁਲਿਸ ਨੇ ਦੱਸਿਆ ਵੀ ਕੋਈ ਰੇਡਾਂ ਰੂਡਾਂ ਮਾਰ ਰਹੇ ਆ ਜਾਂ ਕਿਵੇਂ ਕੀ ਗੱਲਬਾਤ ਆ?
ਬਾਈ ਜੀ, ਬਸ ਸਾਨੂੰ ਮਤਲਬ ਅਫਸਰ ਤਕਰੀਬਨ ਮਿਲ ਕੇ ਗਏ ਆ ਸਾਰੇ, ਉਹ ਬਸ ਇਹੀ ਕਹਿ ਰਹੇ ਵੀ ਅਸੀਂ ਜੋ ਕਾਨੂੰਨੀ ਕਾਰਵਾਈ ਆ ਉਹ ਕਰ ਰਹੇ ਆ ਜੀ।
ਜੀ। ਹੂੰ।
ਅਤੇ ਮਤਲਬ ਸਾਨੂੰ ਉਮੀਦ ਆ ਵੀ ਇਹ ਜੋ ਬਣਦਾ ਇਨਸਾਫ ਆ ਮਤਲਬ ਦਿਵਾਉਣ ਦੀ ਕੋਸ਼ਿਸ਼ ਕਰਨਗੇ ਜੀ।
ਹੂੰ।
ਤੇ ਬੰਦਾ ਇਹ ਇੱਕ ਹੀ ਸੀ ਜੀ, ਜਿਹਨੇ ਇੱਕ ਬੰਦਾ ਹੀ ਸੀ ਗੱਡੀ ਦੇ ਵਿੱਚ ਭੱਜਿਆ ਕਿ ਕੋਈ ਹੋਰ ਵੀ ਬੰਦੇ ਸੀਗੇ?
ਨਹੀਂ ਬਾਈ ਜੀ, ਇਹ ਮਤਲਬ ਮੌਕੇ ਦੇ ਚਸ਼ਮਦੀਦਾਂ ਮੁਤਾਬਕ ਜਾਂ ਬਾਈ ਦੇ ਮੁਤਾਬਕ ਉਹ ਦੁਕਾਨ ਦੇ ਵਿੱਚ ਇਕੱਲਾ ਹੀ ਆਇਆ।
ਹੂੰ।
ਠੀਕ ਹੈ ਤੇ ਉਹਨੇ ਮਤਲਬ ਸਾਡੇ ਪਰਿਵਾਰ ਦੇ ਮੁਤਾਬਕ ਜਾਂ ਲੋਕਾਂ ਦੇ ਮੁਤਾਬਕ ਜੀ ਉਹਨੇ ਇਹ ਕੰਮ ਸੁਪਾਰੀ ਲੈ ਕੇ ਕੀਤਾ ਜੀ।
ਜੀ। ਅੱਛਾ, ਜਿਹੜੀ ਇਹ ਵੈਸੇ ਚਰਚਾ ਚੱਲ ਰਹੀ।
ਹਾਂਜੀ ਹਾਂਜੀ।
ਹੂੰ। ਤੇ ਇੱਕ ਇਹ ਵੀ ਬਾਈ ਸੁਣਨ ਚ ਆ ਰਿਹਾ ਵੀ ਕੁਝ ਸਮੇਂ ਪਹਿਲਾਂ ਇਹ ਨੌਜਵਾਨ ਜਿਹੜਾ ਜਿਸਨੇ ਕਤਲ ਕੀਤਾ ਇਹ ਡਿੱਗ ਗਿਆ ਸੀ ਤਾਂ ਸੁਖਵਿੰਦਰ ਨੇ ਹੈਲਪ ਕੀਤੀ ਹੈ ਇਹਦੀ, ਜਾਂ ਇਦਾਂ ਦੀ ਕੁਝ ਗੱਲ ਆ, ਸੱਟ ਲੱਗ ਗਈ ਸੀ ਇਹਦੇ, ਉਹ ਤੁਹਾਡੇ ਧਿਆਨ 'ਚ?
ਬਾਈ ਜੀ, ਸੁਖਵਿੰਦਰ ਸੀਗਾ ਜਿਹੜਾ ਜੀ, ਉਹ ਮਤਲਬ ਤਕਰੀਬਨ ਘਰੋਂ ਬਾਹਰ ਬਹੁਤ ਜ਼ਿਆਦਾ ਕੰਮ ਕਰਦਾ ਸੀਗਾ ਜੀ।
ਜੀ।
ਤੇ ਮਤਲਬ ਕਦੇ ਕਦਾਈ ਇੱਕਾ ਦੁੱਕਾ ਦੱਸਦਾ ਸੀ, ਅਦਰਵਾਈਜ਼ ਉਹ ਜੀ ਬਹੁਤ ਮਤਲਬ ਆਪਦੇ ਕੰਮਾਂ 'ਤੇ ਹੀ ਧਿਆਨ ਦਿੰਦਾ ਸੀ। ਉਹ ਬਾਹਲਾ ਬੋਲਣ 'ਚ ਜਾਂ ਦੱਸਣ 'ਚ ਮਤਲਬ ਪਰਿਵਾਰ 'ਚ ਆਪਾਂ ਜਿਵੇਂ ਕਹਿ ਦਿੰਦੇ ਹੁੰਦੇ ਹਾਂ ਜੀ ਵੀ ਉਸ ਤਰ੍ਹਾਂ ਉਹ ਮਤਲਬ ਦੱਸ ਕੇ ਨਹੀਂ ਸੀ, ਮਤਲਬ ਇਹ ਹੈਗਾ ਵੀ ਆਪਾਂ ਹਰੇਕ ਕੰਮ ਨੂੰ ਦੱਸਣਾ ਵੀ ਉਹਨੇ ਜੀ, ਮਤਲਬ ਉਹ ਬਸ ਕੰਮ ਕਰਨ 'ਚ ਵਿਸ਼ਵਾਸ ਰੱਖਦਾ ਸੀਗਾ ਜੀ।
ਜੀ ਜੀ। ਪਹਿਲਾਂ ਬਾਈ ਕਿਤੇ ਸੁਖਵਿੰਦਰ ਤੁਸੀਂ ਉਹਨਾਂ ਦੇ ਬ੍ਰਦਰ ਹੋ, ਕਦੇ ਕੋਈ ਜ਼ਿਕਰ ਕੀਤਾ ਸੀ ਇਦਾਂ ਦੀ ਗੱਲ ਦਾ?
ਨਹੀਂ, ਮੇਰੇ ਕੋਲ ਤਾਂ ਬ੍ਰਦਰ ਕੋਈ ਇਹੋ ਜਿਹੀ ਮੰਨ ਲਓ ਨਹੀਂ ਆ।
ਕੋਈ ਜ਼ਿਕਰ ਨਹੀਂ।
ਹਾਂ, ਬਸ ਥੋੜ੍ਹੀ ਜਿਹੀ ਜਿਵੇਂ ਲਾਗ ਡਾਟ ਵਗੈਰਾ ਕੁਛ ਹੈਗੇ ਜਿਹੜੇ ਹੁਣ ਅਨਸਰ ਨਾਲ ਲੱਗੇ ਨੇ, ਇਹਨਾਂ ਬਾਰੇ ਜ਼ਰੂਰ ਗੱਲ ਚੱਲਦੀ ਹੁੰਦੀ ਸੀ ਕਿ ਆਪਾਂ ਨੂੰ ਇਹ ਮਤਲਬ ਟੌਰਚਰ ਕਰਦੇ ਨੇ, ਉਹ ਥੋੜ੍ਹਾ ਕਰਦੇ ਵੀ ਸੀਗੇ।
ਜੀ ਜੀ। ਜੀ। ਹੂੰ। ਹਾਂ, ਖੁੱਲ੍ਹ ਕੇ ਬੋਲਦੇ ਸੀ ਸੁਖਵਿੰਦਰ।
ਹਾਂ, ਖੁੱਲ੍ਹ ਕੇ ਬੋਲਦੇ ਸੀਗੇ ਜੀ।
ਹੂੰ।
ਤੇ ਵੈਸੇ
ਹੂੰ।
ਇੰਨਾ ਕੀ ਸੀਗਾ ਜੀ ਉਹ।
ਤੁਸੀਂ ਉੱਥੇ ਮੌਜੂਦ ਮੌਜੂਦ ਸੀਗੇ? ਮਤਲਬ ਮੌਜੂਦ ਸੀਗੇ।
ਹਾਂਜੀ।
ਤੇ ਹੁਣ ਪ੍ਰਸ਼ਾਸਨ ਤੁਹਾਨੂੰ ਭਰੋਸਾ ਦਵਾ ਰਿਹਾ ਵੀ ਅਸੀਂ ਕਾਰਵਾਈ ਕਰ ਰਹੇ ਹਾਂ ਜਾਂ ਕਿਵੇਂ ਕੀ?
ਹਾਂਜੀ, ਪ੍ਰਸ਼ਾਸਨ ਨੇ ਕਿਹਾ ਹੈਗਾ ਜੀ ਕਿ ਅਸੀਂ ਜੋ ਵੀ ਹੁੰਦਾ ਸੀ ਅਸੀਂ ਕਾਰਵਾਈ ਕਰਾਂਗੇ, ਤੇ ਅੱਗੇ ਦੇਖਦੇ ਹਾਂ ਜੀ।
ਹੂੰ।
ਅਸੀਂ ਤਾਂ ਇਹੀ ਇਨਸਾਫ ਹੀ ਮੰਗ ਸਕਦੇ ਹਾਂ, ਇਹਨਾਂ ਤੋਂ ਹੋਰ ਤਾਂ ਕੀ ਕਹਿ ਸਕਦੇ ਹਾਂ।
ਜੀ।
ਬਾਈ ਜੀ, ਸਾਡੀ ਵੀ ਉਮੀਦ ਇਹੀ ਹੈ ਵੀ ਬਸ ਮਤਲਬ ਤੁਹਾਡੇ ਤੋਂ ਵੀ ਉਮੀਦ ਆ ਵੀ ਤੁਸੀਂ ਵੀ ਸਾਡੇ ਮਤਲਬ ਜਿਹੜੀ ਇਨਸਾਫ ਦੀ ਗੁਹਾਰ ਆ ਉਹਨੂੰ ਦੂਰ ਤੱਕ ਪਹੁੰਚਾਓ ਤੇ ਵੀ ਜਿਹੜੀ ਸਾਡੀ ਜਿਹੜੀ ਇਨਸਾਫ ਦੀ ਉਮੀਦ ਆ ਉਹ ਮਜ਼ਬੂਤ ਹੋਵੇ ਜੀ।
ਜਿਵੇਂ ਜੀ। ਜੀ।
ਬਸ ਇੰਨਾ ਹੀ ਬਹੁਤ ਆ ਬਾਈ, ਧੰਨਵਾਦ ਜੀ ਤੁਹਾਡਾ ਬਹੁਤ।
ਤੇ ਜਿਵੇਂ ਜੀ, ਇੱਕ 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 ਮੇਰਾ ਸਵਾਲ ਆ, ਜਿਵੇਂ ਰੋਡ ਬਾਈ ਜਾਮ ਕੀਤਾ ਗਿਆ, ਉਹ ਜਾਮ ਹੀ ਰਹੂਗਾ ਜਾਂ ਤੁਸੀਂ ਉਹ ਤੇ ਵਿਚਾਰ ਕਰ ਰਹੇ ਹੋ?
ਨਹੀਂ, ਉਹਦੇ ਤਾਂ ਦੇਖੋ ਜੀ ਉਹ ਸਾਡੇ ਹੱਥ।
ਬਾਈ ਜੀ, ਉਹ ਸਾਡੇ ਮਤਲਬ ਸਾਡਾ ਪਰਿਵਾਰ ਮਤਲਬ ਇਸ ਤਰ੍ਹਾਂ ਦੇ 'ਚ ਮਤਲਬ ਹੈਗਾ ਵੀ ਇਹ ਲੋਕਾਂ ਦਾ ਪਿਆਰ ਆ ਜੀ ਸੁਖਵਿੰਦਰ ਲਈ, ਠੀਕ ਹੈ।
ਜੀ। ਹੂੰ।
ਲੋਕ ਜੋ ਵੀ ਉਹਦੇ ਲਈ ਕਰ ਰਹੇ ਆ, ਅਸੀਂ ਉਹਨਾਂ ਦਾ ਧੰਨਵਾਦ ਹੀ ਕਰਦੇ ਹਾਂ ਜੀ ਬਸ, ਹੋਰ ਅਸੀਂ ਮਤਲਬ ਕੋਈ ਉਹ ਨਹੀਂ, ਕਿਉਂਕਿ ਉਹਨੂੰ ਮ- ਜਿਹੜਾ ਇਨਸਾਫ ਮਿਲਣਾ ਇਹਨਾਂ ਲੋਕਾਂ ਦੀ ਬਦੌਲਤ ਹੀ ਮਿਲਣਾ ਜੀ।
ਹੂੰ। ਜੀ। ਜੀ। ਲਗਾਤਾਰ ਜਿਹੜੇ ਸੁਖਵਿੰਦਰ ਸਿੰਘ ਆ ਉਹ ਲੋਕਾਂ ਦੀ ਆਵਾਜ਼ ਚੱਕਦੇ ਆ ਰਹੇ ਸੀ, ਪਰ ਅੱਜ ਸ਼ਾਮ ਨੂੰ ਉਹਨਾਂ ਦਾ ਜਿਹੜਾ ਗੋਲੀ ਮਾਰ ਕੇ ਕਤਲ ਕਰ ਦਿੱਤਾ ਜਾਂਦਾ। ਇਹ ਪਰਿਵਾਰਕ ਮੈਂਬਰ ਸੀ, ਸੋ ਇਹ ਵੀ ਲਗਾਤਾਰ ਜਿਹੜਾ ਗੁਹਾਰ ਕਰ ਰਹੇ ਆ ਪੰਜਾਬ ਦੇ ਲੋਕਾਂ ਤਾਈਂ ਵੀ ਸੁਖਵਿੰਦਰ ਨੂੰ ਇਨਸਾਫ ਮਿਲਣਾ ਚਾਹੀਦਾ, ਜਿਹੜਾ ਦੋਸ਼ੀ ਆ ਜਾਂ ਹੋਰ ਵੀ ਕੋਈ ਦੋਸ਼ੀ ਹੋ ਸਕਦੇ, ਜਿੱਦਾਂ ਦੇ ਇਹਨਾਂ ਨੇ ਕਿਆਸਰਾਈਆਂ ਲਾਈਆਂ ਵੀ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਜਲਦੀ ਤੋਂ ਜਲਦੀ ਪੁਲਿਸ ਫੜ ਕੇ ਸਿੱਟੇ। ਲਗਾਤਾਰ ਅਸੀਂ ਇਸ ਖਬਰ ਦੇ ਨਾਲ ਬਣੇ ਰਹਾਂਗੇ। ਪੁਲਿਸ ਨੇ ਜਿਹੜੀ ਗੱਡੀ ਆ ਉਹ ਬਰਾਮਦ ਜ਼ਰੂਰ ਕਰ ਲਈ ਆ, ਪਰ ਹਜੇ ਤੱਕ ਜਿਹੜੇ ਦੋਸ਼ੀ ਆ ਉਹਨਾਂ ਨੂੰ ਲੈ ਕੇ ਪੁਲਿਸ ਇਹ ਕਹਿ ਰਹੀ ਸੀ ਕੁਝ ਕੁ ਟਾਈਮ ਪਹਿਲਾਂ ਵੀ ਛਾਪੇਮਾਰੀ ਹੋ ਰਹੀ ਆ, ਤੇ ਪਰਿਵਾਰ ਦਾ ਵੀ ਇਹ ਕਹਿਣਾ ਵੀ ਪ੍ਰਸ਼ਾਸਨ ਜਿਹੜਾ ਹਜੇ ਤੱਕ ਉਹਨਾਂ ਨੂੰ ਸਹਿਯੋਗ ਆ ਜਿਹੜਾ ਉਹ ਦੇ ਰਿਹਾ ਹੈਗਾ। ਜਿਹੜੀ ਐਫ ਆਈ ਆਰ ਦੀ ਕਾਰਵਾਈ ਆ ਉਹ ਹੋ ਚੁੱਕੀ ਐਫ ਆਈ ਆਰ ਦੀ, ਤੇ ਸਵੇਰੇ ਜਿਹੜਾ ਹੈਗਾ ਉਹ ਸੁਖਵਿੰਦਰ ਸਿੰਘ ਦਾ ਆਪਾਂ ਕਹਿ ਦਈਏ ਵੀ ਪੋਸਟਮਾਰਟਮ ਕੀਤਾ।
ਬਹੁਤ ਹੀ ਅਫਸੋਸਨਾਕ ਖਬਰ ਹੈ ਤੇ ਅਸੀਂ ਵੀ ਆਵਾ ਯਾਨੀ ਕਿ ਮੋਦੀ ਸਾਹਿਬ ਨੂੰ ਅਪੀਲ ਕਰਦੇ ਹਾਂ ਕਿ ਉਹਨੂੰ ਭਰਾ ਨੂੰ ਸਾਡੇ ਨੂੰ ਇਨਸਾਫ ਦਿੱਤਾ ਜਾਵੇ ਕਿ ਉਹਨਾਂ ਦੇ ਕਾਤਲਾਂ ਨੂੰ ਜਲਦ ਤੋਂ ਜਲਦ ਫੜ ਕੇ ਸਲਾਖਾਂ ਦੇ ਪਿੱਛੇ ਦਿੱਤਾ ਜਾਵੇ।
ਮੋਦੀ ਨੇ ਤੇਰੀ ਅਪੀਲ ਹੀ ਸੁਣਨੀ ਹੈ, ਸਾਨੂੰ ਕੀ ਲੋੜ ਹੈ ਮੋ- ਮੋਦੀ ਕੋ ਅਪੀਲ ਕਰਨ ਦੀ? ਅਸੀਂ ਤੇ ਮੋਦੀ ਨੂੰ ਨਹੀਂ ਆਂਦੇ।
ਮਤਲਬ ਕਿ ਜੋ ਵੀ ਹੈ ਉਹਨਾਂ ਦਾ ਵੱਡਾ ਸਰਪੰਚ, ਹਾਂ।
ਅਸੀਂ ਤੇ ਜਿਹੜੇ ਉੱਥੇ ਦੇ ਮੌਕੇ ਤੇ ਆ ਜੀ, ਉਹਨਾਂ ਨੂੰ ਆਨੇ ਆ, ਠੀਕ ਹੈ।
ਮਤਲਬ ਕਿ ਹੈ ਤੇ ਉਹਨਾਂ ਦਾ ਹੀ ਹੈ ਨਾ, ਪਿੱਛੇ ਸਪੋਰਟ ਤੇ ਉਹਨਾਂ ਦੀ ਹੈ ਸਾਰਿਆਂ ਦੀ।
ਹਾਂ, ਬਾਕੀ ਬਾਕੀ ਜੀ ਦੇਖ ਲਓ ਕਿ ਜਿਹੜਾ ਲੋਕਾਂ ਦੇ ਵਾਸਤੇ ਆਵਾਜ਼ ਚੁੱਕਦਾ ਸੀ, ਅੱਜ ਉਹਦੀ ਆਵਾਜ਼ ਬੜੀ ਬੇਦਰਦੀ ਨਾਲ ਦਬਾ ਦਿੱਤੀ ਗਈ ਹੈ।
ਦਬਾ ਦਿੱਤੀ ਜਾ ਰਹੀ ਹੈ ਤੇ ਹੁਣ ਲੋਕਾਂ ਨੇ ਲੋਕਾਂ ਨੇ ਉਹਨਾਂ ਨੂੰ ਸਾਥ ਦੇਵਾਉਣਾ ਹੈ।
ਤੇ ਇਹ ਸਾਡੇ ਹਾਂ, ਇਹ ਸਾਡੇ ਮੁਲਕਾਂ ਦਾ ਦੋਨਾਂ ਹੀ ਚੜ੍ਹਦੇ ਤੇ ਲਹਿੰਦੇ ਵਾਲੇ ਦੋਵਾਂ ਪਾਸੇ ਹੀ ਮੈਂ ਕਹਿੰਦਾ ਇਹੀ ਰੂਲ ਚੱਲ ਰਿਹਾ ਵਾ ਕਿ ਜਿਹੜਾ ਆਵਾਜ਼ ਹੱਕ ਲਈ ਆਵਾਜ਼ ਚੱਕੇਗਾ, ਉਹਦੀ ਹੱਕ ਆਵਾਜ਼ ਦਬਾ ਦਿੱਤੀ ਜਾਏਗੀ।
ਜਾਂ ਦਬਾ ਦਿੱਤੀ ਜਾਏ ਜਾਂ ਫਿਰ ਸਲਾਖਾਂ ਪਿੱਛੇ ਦਿੱਤੀ ਜਾਏ।
ਠੀਕ ਹੈ। ਹਾਂ, ਬਾਕੀ ਦੋਸਤੋ, ਤੁਸੀਂ ਵੀ ਵੀਡੀਓ ਨੂੰ ਸ਼ੇਅਰ ਕਰੋ, ਜਿਵੇਂ ਕੋਈ ਵੀ ਤੁਹਾਨੂੰ ਇਦਾਂ ਦੀ ਵੀਡੀਓ ਮਿਲਦੀ ਹੈ, ਉਹਨੂੰ ਸ਼ੇਅਰ ਕਰੋ ਤਾਂ ਕਿ ਸੋਸ਼ਲ ਮੀਡੀਆ ਦੇ ਜ਼ਰੀਏ ਵੀ ਬੜਾ ਪ੍ਰੈਸ਼ਰ ਪੈਂਦਾ ਹੈ ਹਕੂਮਤ ਵਕਤ ਤੇ ਤੇ ਜਿਹੜੇ ਅਦਾਰੇ ਹੁੰਦੇ ਨੇ ਉਹਨਾਂ ਦੇ ਉੱਤੇ ਬੜਾ ਕਾਫੀ ਪ੍ਰੈਸ਼ਰ ਆਉਂਦਾ।
ਹਾਂਜੀ,
ਆਵਾਮ ਦੇ ਪ੍ਰੈਸ਼ਰ ਨਾਲ ਹੀ ਅਦਾਰੇ ਮਜਬੂਰ ਹੁੰਦੇ ਨੇ ਇਨਸਾਫ ਦੇਣ ਵਾਸਤੇ।
ਬਿਲਕੁਲ।
ਤੇ ਉੱਦਾਂ ਇਹਦੇ ਪਿੱਛੇ ਵਾਕਈ ਹੀ ਕੋਈ ਵੱਡਾ ਹੱਥ ਹੈ ਜਿਨ੍ਹਾਂ ਨੇ ਕਤਲ ਕਰਵਾਇਆ ਵਾ, ਕਿਉਂਕਿ ਇੱਕ ਆਮ ਬੰਦਾ ਉੱਠ ਕੇ ਸ਼ਹਿਰੀ ਐਵੇਂ ਕਤਲ ਨਹੀਂ ਕਰਦਾ ਕਿਸੇ ਦਾ।
ਹਾਂ, ਕਤਲ ਕਰਕੇ ਵੀਡੀਓ ਨਹੀਂ ਬਣਾਉਂਦਾ, ਹਾਂਜੀ।
ਹਾਂ, ਤੇ ਇੱਦਾਂ ਉਹਨੇ ਵੀਡੀਓ ਵੀ ਨਹੀਂ ਸੀ ਬਣਾਉਣੀ ਵੀ ਮੈਂ ਹੁਣ ਕਤਲ ਕਰ ਚੱਲਾਂ ਤੇ ਆ ਮੈਂ ਵੇਖ ਵੇਖ ਲਓ ਮੈਨੂੰ। ਉਹਨੂੰ ਕੀ ਲੋੜ ਸੀ ਵੀਡੀਓ ਬਣਾਉਣ ਦੀ? ਉਹਨੇ ਆਪ ਮਰਨਾ ਵਾ।
ਬਿਲਕੁਲ।
ਉਹਨੂੰ ਪਤਾ ਸੀ ਵੀ ਮੈਨੂੰ ਕੋਈ ਮੇਰਾ ਕਿਸੇ ਨੇ ਕੁਝ ਵਿਗਾੜ ਹੀ ਨਹੀਂ ਸਕਣਾ, ਮੈਂ ਚਲੋ ਵੀਡੀਓ ਵੀ ਬਣਾ ਲਵਾਂ। ਤੇ ਬਾਕੀ ਇਹ ਇੱਦਾਂ ਦੇ ਬੜੇ ਵਾਕਿਆਤ ਹੁੰਦੇ ਨੇ, ਬਹੁਤ ਹੀ ਜ਼ਿਆਦਾ ਵਾਕਿਆਤ ਹੁੰਦੇ ਨੇ, ਲੇਕਿਨ ਇਹਨਾਂ ਵਾਕਿਆਤ ਨੂੰ ਜਿੰਨੀ ਦੇਰ ਤੱਕ ਇਹ ਵਾਕਿਆ ਕਰਨ ਵਾਲੇ ਨੂੰ ਅੰਜਾਮ ਤੱਕ ਨਾ ਨਾ ਪਹੁੰਚਾਇਆ ਜਾਵੇ।
ਜਿੰਨਾ ਚਿਰ ਹਾਂ ਇਸ ਵਾਕਿਏ ਦੇ ਉੱਤੇ ਹੱਥ ਤੁਸੀਂ ਆਵਾਜ਼ ਨਹੀਂ ਉਠਾਈ, ਇਹਨਾਂ ਦੇ ਜ਼ਾਲਮਾਂ ਨੂੰ ਸਲਾਖਾਂ ਪਿੱਛੇ ਨਹੀਂ ਛੱਡਿਆ, ਤੇ ਇਹ ਵਾਕਿਆ ਹੁੰਦੇ ਰਹਿਣਗੇ, ਖਤਮ ਨਹੀਂ ਹੋਣੇ।
ਹਾਂ ਹਾਂ, ਸਲਾਖਾਂ ਪਿੱਛੇ ਤੇ ਕੀ, ਮੈਂ ਤੇ ਕਹਿੰਦਾ ਵੀ ਇਹ ਜਿਹੜਾ ਨਾਹੱਕ ਕਤਲ ਕਰਦਾ ਨਾ ਕਿਸੇ ਦਾ, ਉਹਨੂੰ ਸਰੇਆਮ ਸਜ਼ਾ ਦੇਣੀ ਚਾਹੀਦੀ ਹੈ, ਸਰੇਆਮ। ਉਹਨੂੰ ਸਲਾਖਾਂ ਪਿੱਛੇ ਵੀ ਛੱਡ ਕੇ ਨਹੀਂ ਛੱਡ ਦੇਣਾ ਚਾਹੀਦਾ ਕਿ ਕੱਲ੍ਹ ਨੂੰ ਫਿਰ ਅਦਾਲਤਾਂ ਕੋਲ ਜ਼ਮਾਨਤਾਂ ਕਰਾ ਕੇ ਤੇ ਫਿਰ ਫਿਰੇ ਪਿਆ ਤੇ ਕੱਲ੍ਹ ਨੂੰ ਕਿਤੇ ਹੋਰ ਨੂੰ ਮਾਰ ਦੇਵੇ। ਜਿਹੜਾ ਨਾਹੱਕ, ਪਹਿਲਾਂ ਤਹਿਕੀਕਾਤ ਹੋਵੇ ਕਿ ਉਹ ਕਿੱਦਾਂ ਕਤਲ ਉਹਨੇ ਕਿਉਂ ਕੀਤਾ ਵਾ, ਵਜ੍ਹਾ ਕੀ ਸੀ, ਕਿਹਨੇ ਕਰਵਾਇਆ ਵਾ, ਤੇ ਫਿਰ ਉਹਨੂੰ ਜੇ ਕਸੂਰਵਾਰ ਸਾਬਤ ਹੁੰਦਾ ਤੇ ਉਹਨੂੰ ਸਰੇਆਮ ਸਜ਼ਾ ਦਿੱਤੀ ਜਾਵੇ।
ਹਮ, ਹਾਂਜੀ।
ਤੇ ਬਾਕੀ ਦੋਸਤੋ, ਤੁਸੀਂ ਵੀਡੀਓ ਨੂੰ ਸ਼ੇਅਰ ਕਰੋ। ਅੱਲਾਹ ਪਾਕ ਉਹਨੂੰ ਇਨਸਾਫ ਦੇਵੇ, ਅੱਲਾਹ ਪਾਕ ਉਹਨਾਂ ਦੇ ਵਾਰਸਾਂ ਨੂੰ, ਉਹਦੇ ਬੱਚਿਆਂ ਨੂੰ, ਉਹਨਾਂ ਨੂੰ ਸਾਰਿਆਂ ਨੂੰ ਸਬਰ ਦੇਵੇ ਤੇ ਉਹਨਾਂ ਨੂੰ ਇਨਸਾਫ ਦੇਵੇ।
ਸਬਰ ਦੇਵੇ। ਜੰਨਤ ਫਿਰਦੌਸ ਦਾ ਮੁਕਾਮ ਅਤਾ ਕਰੇ ਸਾਡੇ ਭਰਾ ਨੂੰ।
ਬਾਕੀ ਸੁਖਵਿੰਦਰ ਭਰਾ ਸਾਡੇ ਨੂੰ ਰੱਬ ਉਹਦੇ ਤੇ ਮਿਹਰ ਕਰੇ, ਉਹਨੂੰ ਅਗਲੀ ਅਗਲੀ ਜ਼ਿੰਦਗੀ ਆਸਾਨ ਕਰੇ।
ਆਮੀਨ।
ਤੇ ਬਾਕੀ ਤੁਸੀਂ ਵੀ ਅਰਦਾਸ ਕਰੋ ਤੇ ਬਾਕੀ ਸਾਡੇ ਭਰਾ ਰਾਜਵੀਰ ਜਵੰਦਾ ਸਾਹਿਬ ਵਾਸਤੇ, ਉਹਨਾਂ ਵਾਸਤੇ ਵੀ ਅਰਦਾਸ ਕਰੋ, ਦੁਆ ਕਰੋ, ਉਹ ਵੀ ਅੱਲਾਹ ਪਾਕ ਉਹਨਾਂ ਨੂੰ ਜਲਦ ਤੋਂ ਜਲਦ ਸਿਹਤਯਾਬ ਕਰੇ।
ਅਰਦਾਸ ਕਰੋ, ਦੁਆ ਕਰੋ। ਆਮੀਨ।
ਤੇ ਬਾਕੀ ਆਪਣਾ ਬਹੁਤ ਸਾਰਾ ਖਿਆਲ ਰੱਖਿਓ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਅੱਲਾਹ ਨਿਗਹਿਬਾਨ।
ਅੱਲਾਹ ਨਿਗਹਿਬਾਨ।